ਲਓ ਵੀ ਮਿੱਤਰੋ, ਅੱਜ ਗੱਲ ਕਰਨ ਜਾ ਰਹੇ ਹਾਂ ਬਾਈ ਅਮਰ ਸਿੰਘ ਚਮਕੀਲੇ ਦੇ ਅਖਾੜਿਆਂ ਦੀ ਬੁਕਿੰਗ ਬਾਰੇ। ਤੁਹਾਨੂੰ ਦਿਖਾ ਰਹੇ ਹਾਂ ਉਹ ਐਗਰੀਮੈਂਟ ਜਿਸ ਦੇ ਤਹਿਤ ਬੁੱਕ ਹੁੰਦੇ ਸੀ ਬਾਈ ਅਮਰ ਸਿੰਘ ਚਮਕੀਲੇ ਦੇ ਅਖਾੜੇ। ਇਹ ਜਿਹੜਾ ਐਗਰੀਮੈਂਟ ਆ, ਨੌਂ ਫਰਵਰੀ ਉੱਨੀ ਸੌ ਛਿਆਸੀ ਦਾ ਆ ਤੇ ਤੁਹਾਨੂੰ ਹੁਣ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਬੁਕਿੰਗ ਹੁੰਦੀ ਸੀ ਬਾਈ ਅਮਰ ਸਿੰਘ ਚਮਕੀਲੇ ਦੇ ਅਖਾੜਿਆਂ ਦੀ ਅਤੇ ਕੀ ਕੀ ਕੰਡੀਸ਼ਨਾਂ ਬਾਈ ਅਮਰ ਸਿੰਘ ਚਮਕੀਲਾ ਉਹਨਾਂ ਅਖਾੜਿਆਂ ਦੇ ਤਹਿਤ ਆਪਣੇ ਐਗਰੀਮੈਂਟ ਅਨੁਸਾਰ ਰੱਖਦੇ ਸੀ, ਉਹ ਵੀ ਤੁਹਾਡੇ ਨਾਲ ਆਪਾਂ ਸਾਂਝ ਪਾਵਾਂਗੇ ਸਾਰੀ। ਹੁਣ ਗੱਲ ਕਰਦੇ ਹਾਂ ਐਗਰੀਮੈਂਟ ਬਾਰੇ। ਅਖਾੜਿਆਂ ਦੀ ਬੁਕਿੰਗ ਲਈ ਜਿਹੜੇ ਐਗਰੀਮੈਂਟ ਦੀਆਂ ਸਾਰੀਆਂ ਟਰਮ ਐਂਡ ਕੰਡੀਸ਼ਨ ਸੇਮ ਇਸੇ ਐਗਰੀਮੈਂਟ ਮੁਤਾਬਕ ਰਹਿੰਦੀਆਂ ਸੀ। ਇਸ ਨੂੰ ਹੀ ਆਧਾਰ ਬਣਾ ਕੇ ਤੁਹਾਡੇ ਨਾਲ ਹੁਣ ਆਪਾਂ ਗੱਲ ਸਾਂਝੀ ਕਰਾਂਗੇ ਕਿ ਕਿਵੇਂ ਬੁਕਿੰਗ ਹੁੰਦੀ ਸੀ ਬਾਈ ਅਮਰ ਸਿੰਘ ਚਮਕੀਲੇ ਦੇ ਅਖਾੜੇ ਦੀ। ਦੇਖੋ, ਇਸ ਐਗਰੀਮੈਂਟ ਮੁਤਾਬਕ ਨੌਂ ਦੋ ਉੱਨੀ ਸੌ ਛਿਆਸੀ ਦਾ ਇਹ ਐਗਰੀਮੈਂਟ ਆ। ਨੰਬਰ ਪੰਜ ਇਹਦਾ ਜਿਹੜਾ ਲੜੀ ਨੰਬਰ ਆ। ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜਿਹੜੇ ਆ, ਬੁੱਕ ਕੀਤਾ ਜਾ ਰਿਹਾ ਇਹਨਾਂ ਨੂੰ ਪ੍ਰੋਗਰਾਮ ਦੇ ਲਈ ਤੇ ਪ੍ਰੋਗਰਾਮ ਦੀ ਜਿਹੜੀ ਮਿਤੀ ਆ, ਉਹ ਹੈਗੀ ਆ ਚੌਦਾਂ ਤਿੰਨ ਉੱਨੀ ਸੌ ਛਿਆਸੀ। ਸੋ ਮਿੱਤਰੋ, ਇਸ ਐਗਰੀਮੈਂਟ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਆ ਕਿ ਪ੍ਰੋਗਰਾਮ ਜਿਹੜਾ ਨੌਂ ਦੋ ਛਿਆਸੀ ਨੂੰ ਬੁੱਕ ਹੁੰਦਾ ਤੇ ਪ੍ਰੋਗਰਾਮ ਦੀ ਡੇਟ ਹੈਗੀ ਆ ਚੌਦਾਂ ਤਿੰਨ ਉੱਨੀ ਸੌ ਛਿਆਸੀ, ਮਤਲਬ ਤਕਰੀਬਨ ਇੱਕ ਮਹੀਨਾ ਤੇ ਪੰਜ ਦਿਨ ਪਹਿਲਾਂ ਬੁਕਿੰਗ ਹੁੰਦੀ ਆ ਬਾਈ ਅਮਰ ਸਿੰਘ ਚਮਕੀਲੇ ਦੇ ਅਖਾੜੇ ਦੀ। ਇਸ ਗੱਲ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਬਿਜੀ ਸ਼ਡਿਊਲ ਸੀ ਬਾਈ ਅਮਰ ਸਿੰਘ ਚਮਕੀਲੇ ਦਾ, ਕਿਉਂਕਿ ਇਹ ਨਹੀਂ ਸੀ ਕਿ ਇੱਕ ਦੋ ਦਿਨ ਪਹਿਲਾਂ ਹੀ ਤੁਸੀਂ ਅਖਾੜੇ ਨੂੰ ਬੁੱਕ ਕਰ ਲਓ, ਕਈ ਕਈ ਮਹੀਨੇ ਪਹਿਲਾਂ ਦੀਆਂ ਬੁਕਿੰਗਾਂ ਕਰਾਉਣੀਆਂ ਪੈਂਦੀਆਂ ਸੀ ਬਾਈ ਅਮਰ ਸਿੰਘ ਚਮਕੀਲੇ ਦੇ ਅਖਾੜਿਆਂ ਦੀਆਂ ਉਸ ਦੌਰ ਦੇ ਅੰਦਰ। ਬਹਾਦਰ ਸਿੰਘ ਪੁੱਤਰ ਜਗੀਰ ਸਿੰਘ ਵੱਲੋਂ ਇਹ ਅਖਾੜਾ ਬੁੱਕ ਕਰਵਾਇਆ ਜਾਂਦਾ ਆ। ਬਰਾਤ ਪੱਖੋ ਕਲਾਂ ਤੋਂ ਚੱਲਣੀ ਸੀ ਤੇ ਪਹੁੰਚਣੀ ਸੀਗੀ ਕੋਟ ਧਰਮ। ਤਰਤਾਲੀ ਸੌ ਦੇ ਵਿੱਚ ਉਸ ਸਮੇਂ ਇਹ ਅਖਾੜਾ ਬੁੱਕ ਹੋਇਆ ਸੀ। ਦੋ ਸੌ ਰੁਪਈਆ ਸਾਈ ਦਿੱਤੀ ਗਈ ਤੇ ਇਕਤਾਲੀ ਸੌ ਰੁਪਈਆ ਜਿਹੜਾ ਆ ਉਹ ਲਿਖਿਆ ਗਿਆ ਕਿ ਸਟੇਜ ਚੜ੍ਹਨ ਤੋਂ ਪਹਿਲਾਂ ਜਿਹੜਾ ਆ ਉਹ ਪ੍ਰੋਗਰਾਮ ਤੋਂ ਪੇਸ਼ ਕਰਨ ਤੋਂ ਪਹਿਲਾਂ ਜਿਹੜੇ ਬਾਕੀ ਪੈਸੇ ਆ ਉਹ ਵਸੂਲ ਕਰ ਲਏ ਜਾਣਗੇ ਤੇ ਅਖਾੜੇ ਦਾ ਪ੍ਰੋਗਰਾਮ ਹੋਊਗਾ ਦੋ ਘੰਟੇ, ਕਿਉਂਕਿ ਬਾਈ ਅਮਰ ਸਿੰਘ ਚਮਕੀਲਾ ਬੇਸ਼ੱਕ ਤਿੰਨ ਤਿੰਨ ਚਾਰ ਚਾਰ ਘੰਟੇ ਵੀ ਗਾ ਦਿੰਦੇ ਸੀ ਆਪਣੀ ਇੱਛਾ ਦੇ ਅਨੁਸਾਰ, ਪਰ ਉਹਨਾਂ ਦੀ ਜਿਹੜੀ ਕੰਡੀਸ਼ਨ ਮੁਤਾਬਕ ਉਹਨਾਂ ਦਾ ਜਿਹੜਾ ਸਮਾਂ ਉਹ ਦੋ ਘੰਟੇ ਤੈਅ ਹੁੰਦਾ ਸੀਗਾ। ਇਸ ਦੇ ਨਾਲ ਹੀ ਬਾਈ ਅਮਰ ਸਿੰਘ ਚਮਕੀਲਾ ਦੇ ਐਗਰੀਮੈਂਟ ਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਸੀ ਕਿ ਕਿਸੇ ਤਰ੍ਹਾਂ ਦੀ ਵੀ ਜੇ ਹੁੱਲੜਬਾਜ਼ੀ ਜਾਂ ਗੜਬੜੀ ਹੁੰਦੀ ਆ, ਉਹਦਾ ਨਿਪਟਾਰਾ ਜਿਹੜਾ ਆ ਜਿਹੜੀ ਪਾਰਟੀ ਪ੍ਰੋਗਰਾਮ ਬੁੱਕ ਕਰਵਾ ਰਹੀ ਆ ਉਹਨਾਂ ਨੇ ਕਰਨਾ। ਮੀਂਹ ਹਨੇਰੀ ਜਾਂ ਕੋਈ ਕੁਦਰਤੀ ਆਫਤ ਆ ਜਾਂਦੀ ਆ ਤਾਂ ਉਹਦੀ ਜ਼ਿੰਮੇਵਾਰੀ ਕਲਾਕਾਰ ਦੀ ਨਹੀਂ ਹੈਗੀ, ਪੇਮੈਂਟ ਉਹ ਵਸੂਲ ਕਰਨਗੇ। ਜੇਕਰ ਗੱਡੀ ਖਰਾਬ ਹੋ ਜਾਂਦੀ ਆ ਜਾਂ ਕਲਾਕਾਰ ਬਿਮਾਰ ਹੋ ਜਾਂਦਾ ਤਾਂ ਉਹਦੇ ਵਿੱਚ ਜਿਹੜਾ ਉਹਨਾਂ ਉਹ ਜਵਾਬਦੇਹ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਨੈਚੁਰਲੀ ਕੋਈ ਨਾ ਕੋਈ ਅਗਰ ਪ੍ਰੋਬਲਮ ਇੱਦਾਂ ਦੀ ਹੋ ਜਾਂਦੀ ਤਾਂ ਉਹਦੇ ਵਿੱਚ ਕਲਾਕਾਰ ਦਾ ਕੋਈ ਕਸੂਰ ਨਹੀਂ ਹੋਊਗਾ। ਇਹ ਜਿਹੜੀਆਂ ਗੱਲਾਂ ਉਹਨਾਂ ਦੇ ਐਗਰੀਮੈਂਟ ਮੁਤਾਬਕ ਜਿਹੜੀਆਂ ਤੈਅ ਹੁੰਦੀਆਂ ਸੀ ਸਾਰੀਆਂ।
ਇਸ ਦੇ ਨਾਲ ਹੀ ਇਹ ਵੀ ਕੰਡੀਸ਼ਨ ਹੁੰਦੀ ਸੀ ਕਿ ਲਾਊਡ ਸਪੀਕਰ ਤੋਂ ਬਿਨਾਂ ਪ੍ਰੋਗਰਾਮ ਨਹੀਂ ਹੋਊਗਾ, ਸਟੇਜ ਤੇ ਚਾਨਣੀ ਲਗਾਉਣੀ ਜ਼ਰੂਰੀ ਹੋਊਗੀ। ਕਲਾਕਾਰ ਜਿਹੜਾ ਉਹਨੂੰ ਸਮਾਂ ਦਿੱਤਾ ਹੈ, ਉਹ ਅੱਧਾ ਘੰਟਾ ਹੀ ਵੇਟ ਕਰੇਗਾ, ਇਹ ਨਹੀਂ ਕਿ ਉਹਨੂੰ ਲਿਆ ਕੇ ਤੁਸੀਂ ਤਿੰਨ ਤਿੰਨ ਘੰਟੇ ਬਿਠਾਈ ਰੱਖੋ। ਜਿਹੜੇ ਸਪੈਸ਼ਲ ਇਨਾਮ ਆ ਕਿਸੇ ਤਰ੍ਹਾਂ ਦੇ ਵੀ, ਉਹ ਕਲਾਕਾਰ ਦੇ ਹੀ ਹੋਣਗੇ। ਇਸ ਦੇ ਨਾਲ ਹੀ ਜੇਕਰ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਆ, ਕੋਈ ਕੋਰਟ ਕਚਹਿਰੀ ਦਾ ਮੈਟਰ ਆਉਂਦਾ, ਤਾਂ ਉਹਦਾ ਨਿਪਟਾਰਾ ਜਿਹੜਾ ਸਿਰਫ ਲੁਧਿਆਣਾ ਦੀ ਕੋਰਟ ਵਿੱਚ ਹੀ ਕੀਤਾ ਜਾਊਗਾ। ਕਿਸੇ ਤਰ੍ਹਾਂ ਦੀ ਐਡਵਾਂਸ ਦੀ ਜਿਹੜੀ ਪੇਮੈਂਟ ਆ, ਉਹਦੀ ਵਾਪਸੀ ਨਹੀਂ ਹੋਊਗੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੈਅ ਹੁੰਦੀਆਂ ਸੀ ਬਾਈ ਅਮਰ ਸਿੰਘ ਚਮਕੀਲੇ ਦੇ ਇਸ ਐਗਰੀਮੈਂਟ ਮੁਤਾਬਕ। ਆ ਜਿਹੜਾ ਐਗਰੀਮੈਂਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਨੌਂ ਦੋ ਉੱਨੀ ਸੌ ਛਿਆਸੀ ਦਾ, ਬਹਾਦਰ ਸਿੰਘ ਵੱਲੋਂ ਜਿਹੜਾ ਇਹ ਬੁੱਕ ਕੀਤਾ ਗਿਆ ਤੇ ਨੌਧ ਸਿੰਘ ਜਵੰਦਾ ਜਿਹੜੇ ਸੈਕਟਰੀ ਸੀਗੇ ਉਸ ਸਮੇਂ, ਬਾਈ ਅਮਰ ਸਿੰਘ ਚਮਕੀਲੇ ਦੇ ਬੁਕਿੰਗ ਕਲਰਕ ਸੀਗੇ, ਉਹਨਾਂ ਦੇ ਸਾਈਨ ਆ ਇਹਦੇ ਉੱਤੇ, ਕਿਉਂਕਿ ਇਹ ਪ੍ਰੋਗਰਾਮ ਉਹਨਾਂ ਵੱਲੋਂ ਬੁੱਕ ਕੀਤਾ ਗਿਆ ਜਿਹੜਾ ਤੁਹਾਨੂੰ ਸਾਂਝ ਪਾ ਰਿਹਾ ਜਿਸ ਪ੍ਰੋਗਰਾਮ ਬਾਰੇ। ਸੋ ਮਿੱਤਰੋ, ਇਸ ਤਰ੍ਹਾਂ ਬੁਕਿੰਗ ਹੁੰਦੀ ਸੀ ਬਾਈ ਅਮਰ ਸਿੰਘ ਚਮਕੀਲੇ ਦੇ ਅਖਾੜਿਆਂ ਦੀ ਤੇ ਕਈ ਕਈ ਮਹੀਨੇ ਪਹਿਲਾਂ ਕਰਾਉਣੀਆਂ ਪੈਂਦੀਆਂ ਸੀ ਬੁਕਿੰਗਾਂ। ਤੁਸੀਂ ਵੇਖਿਆ ਇਹ ਸਾਰਾ ਬਾਈ ਚਮਕੀਲੇ ਦਾ ਐਗਰੀਮੈਂਟ। ਉਸ ਵੇਲੇ ਇਸ ਅਮਰ ਜੋੜੀ ਦੀ ਐਡੀ ਚੜ੍ਹਾਈ ਸੀ ਕਿ ਜਿਸ ਕਾਰਨ ਈਰਖਾ ਵੀ ਵਧੀ ਤੇ ਸਾਜ਼ਿਸ਼ਾਂ ਵੀ ਵਧੀਆਂ, ਜਿਸ ਕਾਰਨ ਇਹ ਅਮਰ ਜੋੜੀ ਸਦਾ ਦੇ ਲਈ ਸਾਡੇ ਤੋਂ ਦੂਰ ਹੋ ਗਈ। ਉਹਨਾਂ ਦੇ ਹੀ ਸਮਕਾਲੀ ਉਹਨਾਂ ਖਿਲਾਫ ਸਾਜ਼ਿਸ਼ਾਂ ਵੀ ਕਰਦੇ ਸੀ, ਇਸ ਗੱਲ ਨੂੰ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ।